ਇਹ ਅੱਜ ਤਾਂ ਨਾ ਲੇਟ ਹੀ ਹੋ ਗਈ, ਮੈਂ ਜਾਗ ਹੀ ਨਹੀਂ ਆਈ ਹੈਗੀ। ਜਾ ਕੇ ਕੰਮ ਧੰਦੇ ਦਾ ਵੀ ਦੇਖਾਂ, ਰੇਹੜੀ ਦਾ ਵੀ ਦੇਖਾਂ ਜਾ ਕੇ, ਕੋਈ ਕਸਟਮਰ ਆਇਆ ਕਿ ਨਹੀਂ ਆਇਆ। ਉਹਨੇ ਲੱਲੂ ਜੇ ਨੇ ਪਤਾ ਨਹੀਂ ਕੁਛ ਵੱਟਿਆ ਹੋਣਾ ਕਿ ਨਹੀਂ ਪੈਸਾ। ਪੈਸਾ ਦੀ ਵੀ ਲੋੜ ਆ ਮੈਨੂੰ ਤਾਂ। ਚੱਲ ਦੇਖਦੀ ਹਾਂ, ਜਾਂਦੀ ਆ, ਲਵਾਂ ਪਤਾ ਜਾ ਕੇ। ਉਹ ਨੌਕਰ ਜੀ ਨੂੰ ਕਿਹੜਾ ਇੰਨੀ ਅਕਲ ਹੈ ਕੰਮ ਕੁਮ ਕਰਨ ਦੀ, ਆਪ ਹੀ ਦੇਖਾਂ ਜਾ ਕੇ। ਚੱਲ ਦੇਖਾਂ, ਆ ਬੇਬੇ ਨੂੰ ਚਾਹ ਵੀ ਦੇਣੀ ਸੀ ਹਜੇ, ਚਾਹ ਪੁੱਛਦੀ ਹਾਂ। ਚਾਹ ਫੜਾ ਕੇ ਫਟਾਫਟ ਬੇਬੇ ਨੂੰ, ਜਾਵਾਂ ਕੰਮ। ਮੇਰੇ ਬਿਨਾਂ ਕਾਹਨੂੰ ਕੁਛ ਹੁੰਦਾ ਹੈ ਕੰਮ ਦਾ। ਲੈ ਬੇਬੇ, ਚਾਹ ਪੀ ਲਾ, ਠੀਕ ਹੈ? ਤੇ ਨਾਲੇ ਆ ਪਈ ਤੇਰੀ ਦਵਾਈ, ਠੀਕ ਹੈ? ਦਵਾਈ ਦਵੂਈ ਧਿਆਨ ਨਾਲ ਲੈ ਲਈ ਆਪਦੀ, ਆਪਦਾ ਧਿਆਨ ਰੱਖਿਆ ਕਰ। ਧਿਆਨ ਰੱਖਿਆ ਕਰ, ਜ਼ਮਾਨਾ ਬੇਬੇ ਜ਼ਮਾਨਾ ਮਾੜਾ ਕੋਈ ਗੱਲ ਨਹੀਂ, ਮੈਂ ਤਾਂ ਬੰਦਿਆਂ ਵਰਗੀ ਐ, ਤੈਨੂੰ ਪਤਾ ਹੀ ਐ। ਹਾਂ, ਮੇਰੇ ਮੂਹਰੇ ਕੋਈ ਬੋਲਦਾ ਨਹੀਂ, ਕੋਈ ਖੰਘਦਾ ਨਹੀਂ। ਦੁਕਾਨਦਾਰੀ ਵਧੀਆ ਢੰਗ ਨਾਲ ਚਲਾਈਦੀ ਆਪਦੀ। ਚੱਲ ਤੂੰ ਚੰਗਾ, ਆਪਦਾ ਧਿਆਨ ਰੱਖੀ, ਨਾਲੇ ਚਾਹ ਪੀ ਲਈ ਤੇ ਨਾਲੇ ਆਪਦੀ ਟਾਈਮ ਨਾਲ ਦਵਾਈ ਲੈ ਲਈ, ਚੰਗਾ? ਦੁਪਹਿਰੇ ਜੇ ਮੈਂ ਫੇਰ ਗੇੜਾ ਮਾਰੂੰਗੀ ਘਰੇ, ਚੰਗਾ? ਹੁਣ ਮੈਂ ਜਾ ਕੇ ਦੇਖਦੀ ਆ ਕੰਮ ਕਾਰ ਦਾ, ਹੋਰ ਗਾਹਕਾਂ ਦਾ ਟਾਈਮ ਵੀ ਆ ਹੁਣ। ਹੋਰ ਦਵਾਈ ਦਵੂਈ ਲੈ ਲਈ ਟਾਈਮ ਨਾਲ? ਮੈਂ ਦੇਖਦੀ ਆ ਉਧਰ ਕੰਮ ਦਾ ਟਾਈਮ ਹੈਗਾ, ਸਵੇਰੇ ਸਵੇਰੇ ਕਸਟਮਰ ਆਉਂਦੇ ਹੈਗੇ। ਆਹ ਕੰਮ ਦੇਖਦੀ ਹਾਂ ਜਾ ਕੇ, ਪੁੱਛਦੀ ਹਾਂ ਕਸਟਮਰ ਆਇਆ ਕਿ ਨਹੀਂ ਕੋਈ ਗਾਹਕ ਗੂਹਕ। ਆਹ ਕੋਈ ਕਿੰਨੂ ਇੱਥੇ ਲਾਉਣ ਵਾਲਾ ਸੀ, ਦੱਸ ਲੈ। ਹੈਂ, ਆਏਂ ਐ ਤਾਂ ਬੁੱਧੂ ਨੂੰ ਸਮਝ ਨਹੀਂ ਲੱਗਦਾ ਵੀ ਇਹ ਏਦਾਂ ਸੌਦਾ ਕਿਵੇਂ ਵਿਕੂਗਾ। ਹੈਂ, ਆ ਵੱਡੇ ਦੱਸ ਉੱਪਰ ਲਾਈ ਪਏ ਨੇ, ਦੱਸ ਚੱਜ ਦਾ ਲਾ ਇੱਥੇ ਤੂੰ। ਐ ਨਹੀਂ ਇਹਨੂੰ ਪਤਾ ਲੱਗਦਾ। ਨਾਲੇ ਪੰਜਾਹ ਵਾਰੀ ਨਾ ਘਰੋਂ ਸਮਝਾ ਕੇ ਘੱਲੀ ਦਾ ਵੀ ਸੌਦੇ ਦਾ ਧਿਆਨ ਨਾਲ ਲਾਇਆ ਕਰ। ਦੱਸ ਲੈ, ਆ ਛੋਟੇ ਛੋਟੇ ਕੱਢ ਕੇ ਇੱਥੇ ਰੱਖੇ ਪਏ ਆ। ਲੈ, ਆ ਵੀ ਵਿਚਾਲੇ ਨਿੱਕਾ ਜਿਹਾ ਲਾਇਆ ਪਿਆ ਹੈ। ਦੱਸ ਇਹਨੂੰ ਦੇਖ ਕੇ ਕਿਹੜਾ ਕਸਟਮਰ ਗਾਹਕ ਖੜੂਗਾ ਕੋਈ? ਬਸ ਕੰਮ ਵਾਲੇ ਵੀ ਨਾ ਕੰਮ ਨਹੀਂ ਕਰਕੇ ਰਾਜੀ, ਕੀ ਬੰਦਾ ਕਰੇ? ਇਹ ਆਪਦੇ ਬਿਨਾਂ ਕਾਹਨੂੰ ਲੋਟ ਆਉਂਦਾ ਕੰਮ? ਹੁਣ ਦੂਜੇ ਅੱਡੇ ਤੇ ਵੀ ਦੇਖਦੀ ਆ, ਕਿਤੇ ਉਹਦੇ ਤੇ ਵੀ ਨਾ ਇਹੋ ਜਿਹੇ ਰੰਗ ਲਾਈ ਹੋਵੇ। ਆ ਦਿਖਾਉਣੀ ਉਹਨੂੰ ਜਾ ਕੇ, ਮਾਰਦੀ ਉਹਦੇ ਮੱਥੇ 'ਚ ਕਿਤੇ। ਆ ਇੱਥੇ ਲਾਉਣ ਵਾਲਾ ਸੌਦਾ ਗਾ, ਦੱਸ ਐਂ ਗਾਹਕ ਕਿਵੇਂ ਖੜੂਗਾ ਇਹਨਾਂ ਨੂੰ ਵੇਖ ਕੇ? ਆ ਚੂਚਲਿਆਂ ਨੂੰ ਦੱਸ। ਪੁੱਛਦੀ ਆ ਜਾ ਕੇ ਉਹਨੂੰ ਮੈਂ ਹੁਣ।
ਵੇਖ ਬਾਲ ਆ ਤੂੰ ਸੌਦਾ ਇਹ ਜਿਹਾ ਨਿੱਕੇ ਨਿੱਕੇ ਲਾਏ ਉੱਥੇ, ਇਹਨਾਂ ਨੂੰ ਦੇਖ ਕੇ ਕਸਟਮਰ ਖੜੂਗਾ?
ਹਾਂਜੀ। ਇਹ ਗਲਤੀ ਹੋ ਗਈ ਹੱਥ।
ਗਲਤੀ ਹੋ ਗਈ, ਧਿਆਨ ਰੱਖਿਆ ਕਰ ਕੰਮ ਦਾ ਮਾੜਾ ਮੋਟਾ। ਮੈਨੂੰ ਲੱਗਦਾ ਇੱਥੇ ਵੀ ਲਾਈ ਬੈਠਾ ਤੂੰ ਇਹ ਜਿਹੇ। ਆ ਵੇਖ, ਇਹਨੂੰ ਵੇਖ ਕੇ ਕੌਣ ਲਾ ਇੱਥੇ ਪੀਣ ਆਊਗਾ ਜੂਸ ਤੇਰਾ ਹੈ? ਮਾੜਾ ਮੋਟਾ ਕੰਮ ਧਿਆਨ ਨਾਲ ਕਰਿਆ ਕਰ, ਚੱਜ ਦਾ ਸੌਦਾ ਲਾਇਆ ਕਰ ਇੱਥੇ।
ਗਲਤ ਲੱਗ ਗਏ।
ਲੈ ਦੱਸ, ਜਿਹੜੇ ਚੱਜ ਦੇ ਉਹ ਤਾਹਾਂ ਦੋ ਦੋ ਤਿੰਨ ਤਿੰਨ ਲਾ ਰੱਖੇ ਆ, ਆ ਛੋਟੇ ਛੋਟੇ ਵਿੱਚ ਬ- ਜਚਾ ਰੱਖੇ ਆ। ਐ ਦੇਖ ਕੇ ਕਿਹੜਾ ਖੜੂ ਤੇਰੇ ਕੋਲ ਜੂਸ ਪੀਣ ਇੱਥੇ? ਮਾੜਾ ਮੋਟਾ ਕੰਮ ਧਿਆਨ ਨਾਲ ਕਰ ਲਿਆ ਕਰ। ਇਹ ਆਪਦੇ ਮਰੇ ਬਿਨਾਂ ਸਰਗਾਂ ਨੂੰ ਕੌਣ ਜਾਂਦਾ, ਤਾਂ ਹੀ ਤਾਂ ਸੌ ਸੌ ਰੁਪਏ ਲਿਆ ਗਾ। ਕੋਈ ਵੱਟਿਆ ਪੈਸਾ ਪੂਸਾ?
ਪੈਸਾ ਕੁਛ ਨਹੀਂ ਬਚਾ, ਦੋ ਸੌ ਬਚਾ। ਕੋਈ ਆਉਂਦਾ ਨਹੀਂ, ਕੋਈ ਨਾ ਇੱਧਰ ਆਉਂਦਾ।
ਲਿਆ ਫੜਾ ਫਿਰ। ਦੋ ਸੌ ਵੱਟਿਆ, ਆਹੀ ਵੱਟਿਆ ਬਸ।
ਹਾਂ, ਇਹੀ ਬੱਟੇ।
ਆਇਆ ਤੂੰ ਤੜਕੇ ਦਾ ਹੈ।
ਆ ਕੋਈ ਤਾਂ ਆਉਂਦਾ ਹੀ ਨਹੀਂ ਕੋਈ।
ਇੱਥੋਂ ਕਿਹੜਾ ਤੂੰ ਬੱਚਾ ਕਿੱਥੇ ਆ? ਆ ਕਸਟਮਰ ਨੂੰ ਫੜਾ ਕੇ ਆ। ਚੱਲ ਜਾ, ਧਿਆਨ ਨਾਲ ਫੜਾਈ। ਫੜਾ ਉੱਥੇ ਮੂੰਹ ਚ। ਕੰਮ ਵੱਲ ਤਾਂ ਭੋਰਾ ਧਿਆਨ ਹੀ ਨਹੀਂ ਕਰਦਾ ਹੈਗਾ।
ਬਹੁਤ ਥਾਂ ਪੀਤਾ, ਪਰ ਇਹੋ ਜਿਹਾ ਨਹੀਂ ਪੀਤਾ। ਠੀਕ ਆ।
ਬਾਈ, ਸਾਡਾ ਜੂਸ ਇੱਕ ਨੰਬਰ ਹੁੰਦਾ ਇੱਥੇ, ਬਹੁਤ ਵਧੀਆ ਬਣਾਉਂਦੇ ਹਾਂ ਅਸੀਂ ਘੈਂਟ, ਤਾਂ ਹੀ ਤਾਂ ਫਿਰ ਕਸਟਮਰ ਆਉਂਦੇ ਆ ਵਾਰੀ ਵਾਰੀ।
ਅਸੀਂ ਬਹੁਤ ਥਾਂ ਪੀਤਾ ਜੀ, ਸਾਨੂੰ ਕਦੇ ਇਹੋ ਜਿਹਾ ਕਦੇ
ਆਹੀ ਹੈ ਬਾਈ ਬੁਰਜ ਆਪਣਾ ਪਿੰਡ ਆ ਨਾਲ ਤਾਂ ਹੈਗਾ।
ਮੁੜਦੇ ਆ ਤੁਸੀਂ ਜੀ?
ਹਾਂਜੀ ਹਾਂਜੀ, ਬੁਰਜ ਦੇ ਆ ਅਸੀਂ।
ਤਾਂ ਹੀ ਜੂਸ ਇੰਨਾ ਸਵਾਦ ਬਣਿਆ ਹੋਇਆ।
ਕਿੰਨੇ ਦਿਨ ਹੋ ਗਏ ਜੀ ਆਪਣਾ ਦੁਕਾਨ ਤੇ ਜੀ?
ਇਹ ਤਾਂ ਸਾਡੀ ਹੋ ਗਏ ਦੋ ਤਿੰਨ ਸਾਲ ਇੱਥੇ ਸਟਾਲ ਲਾਉਂਦੀ ਨੂੰ ਮੈਨੂੰ, ਅੱਜ ਦੀ ਥੋੜਾ ਆਪਣੀ ਪੁਰਾਣੀ ਸਟਾਲ ਆ ਇਹ।
ਅੱਛਾ ਜੀ, ਪਰ ਅਸੀਂ ਇੱਕ
ਬਹੁਤ ਮਸ਼ਹੂਰ ਤੁਹਾਡਾ ਆਹ ਜੂਸ ਆ ਹਨਾ, ਤੇ ਬਹੁਤ ਲੋਕ ਪੀ ਕੇ ਜਾਂਦੇ ਆ।
ਹਾਂਜੀ ਹਾਂਜੀ, ਅਸੀਂ ਵਧੀਆ ਬਣਾਉਂਦੇ ਆ ਬਸ, ਤਾਂ ਹੀ ਤਾਂ ਕਸਟਮਰ ਆਉਂਦੇ ਆ ਮੁੜ ਮੁੜ ਕੇ ਇੱਥੇ ਪੀਣ ਸਾਡੇ ਕੋਲ।
ਅਸੀਂ ਨਾ ਜੀ ਬਾਕੀ ਆਏ ਆ, ਪਰ ਅੱਜ ਜਿਹੜਾ ਤੁਸੀਂ ਜੂਸ ਬਣਾ ਕੇ ਸਾਨੂੰ ਪਿਆਇਆ, ਕਿਆ ਵਧੀਆ।
ਬਾਈ, ਇੱਕ ਨੰਬਰ ਹੁੰਦਾ ਆਪਣਾ ਜੂਸ, ਕੰਮ ਕਰੀਦਾ ਘੈਂਟ ਕਰੀਦਾ।
ਬਹੁਤ ਜੂਸ ਆ ਜੀ, ਕੋਈ ਵੀਰੇ ਕੋਈ ਪਾਣੀ ਦੀ ਮਿਲਾਵਟ ਨਹੀਂ ਹੈਗੀ ਇਹਦੇ ਚ, ਪਿਓਰ ਆ ਜਮਾ ਜਮਾ ਪਿਓਰ ਗਾਜਰਾਂ ਦਾ
ਹਾਂ, ਨਾ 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 ਨਾ, ਮਿਲਾਵਟ ਵਾਲਾ ਇੱਥੇ ਕੋਈ ਕੰਮ ਨਹੀਂ ਕਰਦੇ ਆਪਾਂ,
ਬਾਲਾ ਘੈਂਟ ਜੂਸ,
ਜੂਸ।
ਮਿਲਾਵਟ ਨਹੀਂ ਆਪਣੀ ਸੌਦੇ 'ਚ ਹੋਊਗਾ।
ਇੱਥੇ ਹੀ ਆਇਆ ਕਰਾਂਗੇ।
ਗਾਜਰਾਂ ਦਾ ਜੂਸ ਇਹ ਜੇ ਤੁਸੀਂ ਇੱਕ ਹਫ਼ਤਾ ਪੀਓਗੇ, ਰੰਗ ਦੇਖੋ ਕਿੰਨਾ ਸਾਫ਼ ਹੋਊਗਾ।
ਹਾਂ, ਤਾਂ ਹੀ ਤਾਂ ਲੋਕ ਆਉਂਦੇ ਆ ਸਾਡੇ ਕੋਲ ਪੀਣ।
ਹਾਂ
ਆਪਾਂ ਇੱਥੇ ਹੀ ਪੀਆ ਕਰਾਂਗੇ ਕਿ ਹੁਣ ਤਾਂ ਇੱਥੇ ਹੀ ਪੀਣਾ।
ਮੈਮ, ਪੈਸੇ ਕਿੰਨੇ ਹੋ ਗਏ ਜੀ?
ਸੌ ਰੁਪਏ ਹੋ ਗਿਆ ਜੀ ਦੋਨਾਂ ਦਾ।
ਪੰਜਾਹ ਦਾ ਇੱਕ ਗਲਾਸ।
ਹਾਂਜੀ ਹਾਂਜੀ, ਪੰਜਾਹ ਦਾ ਇੱਕ ਗਲਾਸ।
ਆ ਲਓ ਜੀ, ਦੋ ਸੌ ਰੁਪਇਆ ਜੀ। ਫਿਰ ਆਉਂਦੇ ਜਾਂਦੇ ਰਿਹਾ ਕਰਾਂਗੇ, ਜੇ ਹੁਣੀ ਨਿਬੇੜ ਗਏ ਫਿਰ ਆ ਜਮਾ ਕਰ
ਕੋਈ ਗੱਲ ਨਹੀਂ ਮੈਮ, ਤੁਸੀਂ ਰੱਖੋ। ਹਾਂਜੀ, ਤੁਸੀਂ ਜਮ੍ਹਾਂ ਕਰ ਦਿਓ, ਆਉਂਦੇ ਜਾਂਦੇ ਲੰਘਦੇ ਟੱਪਦੇ ਕਦੇ ਫੇਰ ਪੀ ਜਾਂਗੇ।
ਚੱਲ ਠੀਕ ਹੈ, ਕੋਈ ਗੱਲ ਨਹੀਂ। ਚੰਗਾ ਚੰਗਾ, ਕੋਈ ਗੱਲ ਨਹੀਂ ਭਾਈ, ਜਦੋਂ ਮਰਜ਼ੀ ਆਇਓ, ਕੋਈ ਚੱਕਰ ਵਾਲੀ ਗੱਲ
ਜੇ ਹੁਣ ਹੀ ਨਿਬੇੜਤਾ ਕੰਮ ਫਿਰ ਹੋ ਜਾਊਗਾ, ਫਿਰ
ਮੈਮ,
ਹੀ ਨਹੀਂ।
ਜਮੀ ਕੰਮ।
ਬਹੁਤ ਵਧੀਆ ਜੂਸ ਬਣਾਉਂਦੇ ਹੋ ਜੀ ਤੁਸੀਂ, ਹਨਾ, ਕਿੰਨੀ ਸਫਾਈ ਰੱਖਦੇ ਹੋ ਹਨਾ ਤੇ ਹਾਂਜੀ, ਸਫਾਈ।
ਬਸ ਸਫਾਈ ਦਾ ਹੀ ਮੁੱਲ ਆ ਫਿਰ ਬਸ।
ਕੀ ਗੱਲ ਮੰਨੇ ਪਾਪਾ ਕੰਪੈਨ ਨਾ ਲੈ ਲਗੀ ਤੂੰ।
ਐ ਗੱਲਾਂ ਨਾਲ ਤਾਂ ਬਥੇਰੇ ਪੁਲ ਬੰਨ੍ਹ ਦਿੰਦੇ ਹੋ, ਕੰਮ ਦਾ ਨਹੀਂ ਕਰਦੇ ਡੱਕਾ। ਤੈਨੂੰ ਤਾਂ ਕਿਤੇ ਮੈਂ ਜਹਾਜ਼ ਨਾ ਲੈ ਦਿਆਂ।
ਕੀ ਹੋਣਾ ਗਾਹਾਂ, ਬਹੁਤ ਕੱਟ ਕੱਟ ਦਾ ਜਾਦੇ ਬਾਪੂ ਨੂੰ।
ਕਿਉਂ, ਬਾਪੂ ਕੀ ਮੁਨਸ਼ੀ ਲੱਗਿਆ ਥਾਣੇ 'ਚ?
ਹੋਰ ਆਹ ਚੱਲ ਚੱਲ, ਜੂਸ ਪਿਆ ਦੇ ਮੈਨੂੰ।
ਐ ਜੂਸ ਨੂੰ ਤਾਂ ਬਥੇਰਾ ਮੂੰਹ ਟੱਟਦਾ ਹੈ।
ਜੂਸ ਪਿਆ ਦੇ। ਹੋਰ।
ਕਿੰਨੇ ਕਿੰਨੇ ਦਵਾ ਦੇ ਯਾਰ, ਜੂਸ ਜਸ ਪਿਆ ਦੇ।
ਹਾਂ, ਜੀਭ ਨੂੰ ਤਾਂ ਬਥੇਰਾ ਲੂਚਦੀ ਆ ਜੂਸ ਪੀਣ ਨੂੰ, ਕੰਮ ਦਾ ਡੱਕਾ ਵੀ ਕਰ ਲਿਆ ਕਰੋ।
ਕਿੰਨਾ ਕੁ ਰੱਖਦੀ ਬਾਪੂ, ਕਿੰਨਾ ਦਾ ਕਰਿਆ ਕਰੇ ਯਾਰ, ਤੂੰ ਕਿੰਨਾ ਕੀਤਾ ਸੀ ਆਪਦੇ ਪਿਓ ਵਾਸਤੇ? ਤੂੰ ਮਰੀ ਜਾਂਦਾ।
ਤੁਹਾਡੇ ਵਾਸਤੇ ਘਰ ਪਾਤਾ।
ਕਿੰਨੇ ਕਿੰਨੇ ਸੋਹਣੇ ਕਿੰਨੇ ਕਿੰਨੇ ਸੋਹਣੇ ਜੂਸ।
ਆਹੋ, ਸੋਹਣਾ ਤਾਂ ਬਥੇਰਾ ਕੁੱਤਾ ਹੈ। ਪਹਿਲਾਂ ਉਹ ਕੁੜੀ ਕੁੜੀ ਖੜੀ, ਉਹਨੂੰ ਪੁੱਛ ਲੈ, ਚੱਕਣ ਮੜ ਗਿਆ ਆ ਕੇ।
ਕੀ ਯਾਰ ਬਾਪੂ ਯਾਰ, ਘਰੇ ਵੀ ਭਾਸ਼ਣ ਆ ਤੇਰਾ, ਇੱਥੇ ਵੀ ਭਾਸ਼ਣ ਆ ਤੇਰਾ ਯਾਰ। ਹੂੰ
ਤੇ ਭਾਸ਼ਣ ਦੇ ਹੋਰ ਕੀ ਕਰੂੰਗਾ ਜੀ? ਤੁਸੀਂ ਕੰਮ ਕਰੋ, ਕਾਹਨੂੰ ਭਾਸ਼ਣ ਦੇਵਾਂ ਮੈਂ?
ਜਦੋਂ ਤੂੰ ਪਰਚੂਨ ਦੀ ਦੁਕਾਨ ਦੇਖ ਲੈਣਾ ਉਦੋਂ ਕਹਿ ਦੇਣਾ, ਕੋਈ ਜੂਸ ਵਾਲੀ ਦੁਕਾਨ ਦੇਖ ਲਈ, ਗਾਜਰਾਂ ਵਾਲੀ ਦੇਖ ਲਈ ਤਾਂ ਉਦੋਂ ਕਹਿ ਦੇਣਾ ਤੂੰ ਕੋਈ ਕੰਮ ਕਰ
ਹੂੰ ਹਾਂ,
ਆਜੋ ਆਜੋ ਬਾਈ, ਕਿਹੜਾ ਜੂਸ ਪੀਵੋਗੇ?
ਲਓ। ਹੁਣ ਕੰਮ ਕਰੀ ਜਾਂਦੇ, ਤੈਨੂੰ ਕਿਹਾ ਵੀ ਮੈਨੂੰ ਕਪੈਨ ਲੈ ਕੇ ਦੇ ਦੇ, ਕਪੈਨ ਲੈ ਕੇ ਦੇ ਦੇ,
ਐ ਮੈਂ ਤਾਂ ਤੈਨੂੰ ਕਿਤੇ ਜਹਾਜ਼ ਨਾ ਲੈ ਕੇ ਦੇ ਦਿਆਂ। ਕੰਮ ਨਾ ਕਰਿਆ ਕਰੋ, ਸੋਚਾਂ ਤਾਂ ਬਥੇਰੀਆਂ ਸੋਚਦੇ ਹੋ ਤਾਂ ਉੱਡਣ ਦੀਆਂ।
ਆਜੋ ਆਜੋ ਬਾਈ, ਕਿਹੜਾ ਜੂਸ ਪੀਣਾ?
ਕਪੈਨ ਲੈ ਕੇ ਦੇ ਤੂੰ।
ਆ ਵੇਖ, ਆਇਆ, ਤੈਨੂੰ ਦੱਸ ਦਿੰਦਾ, ਇੱਧਰ ਜਾ ਕੇ। ਆ ਵੀ ਕਿਸੇ ਦੀ ਧੀ ਭੈਣ ਹੈ, ਇਹ ਵੀ ਕੰਮ ਕਰੀ ਜਾਂਦੀ ਹੈ।
ਬਾਈ ਕੰਮ ਤਾਂ ਕਰਨਾ ਹੀ ਪੈਂਦਾ ਹੁੰਦਾ, ਰੋਟੀ ਖਾਣੀ ਹੈ ਤਾਂ।
ਤੁਸੀਂ ਪਾ ਲੈਂਦੇ ਹੋ ਚਿੱਟੇ ਤੇ ਸਾਰਾ ਦਿਨ ਕੋਲੇ ਹੁੰਦੀ ਐਡੀ ਮੋਬਾਈਲ ਆਏ। ਅਸਲ ਬੱਟੇ ਕੀ ਕਰਦਾ?
ਉਹ ਜੂਸ ਪਿਆ ਦੇ ਬਾਪੂ ਯਾਰ, ਤੜਕੇ ਤੋਂ ਲੱਗਦਾ ਯਾਰ, ਸਵੇਰ ਤੋਂ।
ਆ ਮੇਰੀਆਂ ਜੇਬਾਂ ਭਰੀਆਂ ਨੇ ਤੁਸੀਂ ਪੈਸਿਆਂ ਨਾਲ, ਤੂੰ ਜੂਸ ਪਿਆ ਦੇ।
ਲੈ, ਹੁਣ ਕੰਮ ਲੱਗਦੇ ਆ ਕੋਈ, ਮੈਂ ਕਿਹਾ ਕਪੈਨ ਲੈ ਕੇ, ਕਪੈਨ ਨਹੀਂ ਲੈ ਕੇ ਦਿੰਦਾ, ਨਾ ਕੋਈ ਕੰਮ ਚਲਾ ਕੇ ਦਿੰਦਾ।
ਲੈ ਦਿਓ ਕਪੈਨ, ਦੇਖ ਲੈ ਕੁੜੀ, ਕਪੈਨ ਭਾਲਦਾ ਹੈ।
ਹੋਏ ਤਾਂ ਹੈ। ਕੰਮ ਕਰਨ ਵਾਲੇ ਕਰਿਆ ਕਰੋ, ਕੰਪੈਨ ਤੋਂ ਕੀ ਲੈਣਾ ਹੈ?
ਜੇ ਕੰਮ ਕਰੋਗੇ ਕਪੈਨਾਂ ਵੀ ਲੈ ਲਓਗੇ।
ਕੰਪੈਨ ਨੂੰ ਤਾਂ ਕੀ ਜਾਊਗੀ।
ਚੱਲ ਚੰਗਾ, ਮੈਨੂੰ ਦਸ ਰੁਪਏ ਦੇ, ਮੈਂ ਜੂਸ ਦਾ ਨੰਬਰ ਲੈਣਾ ਦੇ ਦੇ ਯਾਰ ਬਾਪੂ ਯਾਰ, ਉਹ ਤਾਂ ਮੰਗਰ ਲੱਗਿਆ
ਲੈ ਲਈ ਕਪੈਨ।
ਆ ਨਸ਼ੇ ਨੇ ਤਾਂ ਬਾਈ ਪੱਟਤੀ ਦੁਨੀਆ,
ਯਾਰ ਤੇਰੇ।
ਹਾਂ, ਦਸ ਰੁਪਏ ਦੇ ਦੇ।
ਬਸ ਪੁੱਛ ਨਾ।
ਉਹ ਮੰਡਲ ਨਾਲ ਕਿਹੜਾ ਪੱਟਿਆ ਜਾਂਦਾ
ਕੰਮ ਨਹੀਂ ਅੱਜ ਕੱਲ ਦੀ ਮੰਡੀਰ ਕਰਕੇ ਰਾਜੀ ਆ, ਨਸ਼ੇ ਜਿੰਨੇ ਮਰਜ਼ੀ ਕਰਾ ਲਓ ਇਹਨਾਂ ਤੋਂ, ਕੰਮ
ਉਹ ਮੰਡਲ।
ਲੈ ਫੜ ਦਸ ਰੁਪਏ, ਮੈਥੋਂ ਉਹਨਾਂ ਲਫੜੇ ਖਾ ਲਈ, ਤੂੰ ਜਾ ਤੁਰ ਜਾ ਇੱਥੋਂ।
ਨੂੰ ਨਹੀਂ ਉਹ ਕਰਦੀ, ਹੱਥ ਪਾਉਂਦੀ।
ਦਸ ਰੁਪਏ ਦੇਣ ਵਾਲੀ ਵੀ ਕਿੰਨੇ ਨਖਰੇ ਕਰਦਾ ਵਾ।
ਏਦਾਂ ਨਾ ਕਰ, ਦੇਖ ਲੈ ਭਾਈ,
ਆਈ ਆ ਬਾਈ ਅੱਜ ਕੱਲ ਤਾਂ ਸਾਰੇ ਜਵਾਕਾਂ ਦਾ ਕੰਮ।
ਤੁਸੀਂ ਵੀ ਤਾਂ ਕੰਮ ਕਰਦੇ ਹੋ,
ਕੀ ਕਰੀਏ ਬਾਈ, ਘਰ ਫਿਰ ਤੋਰਨਾ ਹੀ ਆ, ਕੰਮ ਕਰਾਂਗੇ ਤਾਂ ਘਰ ਤੁਰੂਗਾ, ਤੇਰੀ ਰੋਟੀ ਪੱਕੂ।
ਫੇਰ ਹੀ ਘਰ ਚੱਲਦੇ ਐ। ਹੈਂ, ਜਦਾ ਤੁਰੇ ਫਿਰਦੇ ਆ ਸਾਰੇ, ਕੋਈ ਕੰਮ ਨਹੀਂ ਕਰਦਾ, ਡੱਕਾ ਵਾਸਤਾ ਨਹੀਂ, ਸੋਚਾਂ ਸੋਚਦੇ ਆ ਵੱਡੀਆਂ ਤੋਂ ਵੱਡੀਆਂ।
ਕੰਮ ਤੋਂ ਬਿਨਾਂ ਕੀ ਆ ਬਾਈ, ਸਾਰਾ ਕੁ ਕੰਮ ਕਰਕੇ ਹੀ ਹੋਊਗਾ ਸਭ ਕੁਛ।
ਹੂੰ ਤੁਸੀਂ ਫਿਰ ਇੱਥੇ ਕੰਮ ਕਿੰਨੇ ਤੋਂ ਕਰਦੇ ਹੋ?
ਮੈਨੂੰ ਤਾਂ ਬਾਈ ਦੋ ਸਾਲ ਹੋ ਗਏ।
ਚੱਲ ਵਧੀਆ ਬਈ, ਆਪਦਾ ਟਾਈਮ ਪਾਸ ਕਰੀ ਜਾਂਦੇ ਹੋ।
ਹੋਰ ਬਾਈ ਰੋਟੀ ਤਾਂ ਕਮਾ ਕੇ ਖਾਣੀ ਆ, ਕਿਹਦੇ ਸਿਰ ਤੇ ਬਹਿ ਜਾਈਏ ਘਰੇ?
ਕਮਾਉਣੀ ਆ, ਕਮਾਉਣੀ ਆ ਬਈ, ਦੁਨੀਆ ਕੀ ਘਾਟਾ ਕਾਸੇ ਨਾਲੋਂ। ਇਹ ਤਾਂ ਐਵੇਂ ਉਹੀ ਹੈ ਲੋਕਾਂ ਦੀ ਚੁਗਲੀਆਂ ਵੀ ਸਾਡੇ ਮੁੰਡੇ, ਸਾਡੇ ਮੁੰਡੇ, ਮੈਂ ਤਾਂ ਕਦੇ ਦੇਖਿਆ ਨਹੀਂ।
ਉਹੀ ਤਾਂ ਗੱਲ ਹੈ। ਲੋਕਾਂ ਦਾ ਤਾਂ ਬਾਈ ਬੋਲਣ ਦਾ ਕੰਮ ਹੀ ਆ, ਲੋਕਾਂ ਦੇ ਤਾਂ ਜਿੰਨੇ ਮੂੰਹ ਓਨੀਆਂ ਗੱਲਾਂ।
ਹਾਂ ਹਾਂ, ਉਹੀ ਗੱਲ ਕਰਦਾ ਮੈਂ, ਕੋਈ ਮਿਹਣਾ ਨਹੀਂ ਬਈ।
ਕੰਮ ਦਾ ਕੋਈ ਮਿਹਣਾ ਨਹੀਂ, ਕਹਿੰਦੇ ਹੁੰਦੇ ਆ ਨਾ ਸਿਆਣੇ, ਯਾਰੀ ਮਿਹਣਾ ਚੋਰੀ ਮਿਹਣਾ, ਪਰ ਕੰਮ ਦਾ ਕੋਈ ਮਿਹਣਾ ਨਹੀਂ ਹੈ। ਆਪਦੀ ਮਿਹਨਤ ਦਾ ਕੋਈ ਡਰ ਨਹੀਂ ਹੈਗਾ ਬਾਈ।
ਅੱਛਾ, ਜਿਹੜੇ ਬਾਹਰ ਨੂੰ ਭੱਜਦੇ ਉੱਥੇ ਸਭ ਨੂੰ ਕੰਮ ਕਰਨਾ ਪੈਂਦਾ, ਕਰਦੇ ਆ ਨਾ ਉੱਥੇ, ਪਰ ਇੱਥੇ ਨਹੀਂ ਡੱਕਾ ਤੋੜਦੇ ਇਹ।
ਉੱਥੇ ਵੀ ਤਾਂ ਕੰਮ ਹੀ ਕਰਦੇ ਆ ਸਾਰੇ, ਸਾਰੇ ਕੰਮ ਹੀ ਕਰਦੇ ਆ, ਉਹੀ ਤਾਂ ਗੱਲ ਹੈ।
ਉਹੀ ਕੰਮ ਇੱਧਰ ਵੀ ਹੋ ਸਕਦੇ ਨੇ, ਇੱਧਰ ਕਿਹੜਾ ਹੁੰਦੇ ਨੇ ਕੰਮ?
ਹੈ।
ਕੰਮ ਬਥੇਰੇ ਨੇ, ਪਰ ਕਰਨ ਦੇ ਤੋੜੇ ਆ ਅੱਜ ਕੱਲ ਦੇ ਜਵਾਕ।
ਇੱਥੇ ਕੀ ਕੰਮ ਨਹੀਂ ਆਪਣੇ? ਬਥੇਰੇ ਆ ਪੰਜਾਬ, ਬਹੁਤ ਜ਼ਿਆਦਾ ਕੰਮ ਹੈ ਪੰਜਾਬ 'ਚ ਆਪਣੇ।
ਜਵਾਕ ਤਾਂ ਨਸ਼ਿਆਂ ਨੂੰ ਤੁਰ ਪਏ, ਨਸ਼ੇ ਕਰ ਕਰ ਮਰੀ ਜਾਂਦੇ ਆ।
ਹਾਂ,
ਕੰਮ ਨੂੰ ਤਾਂ ਕੋਈ ਕਰਕੇ ਰਾਜੀ ਨਹੀਂ ਹੈਗਾ।
ਕਰਦਾ ਨਹੀਂ ਬਈ, ਕੋਈ ਨਹੀਂ ਕਰਦਾ ਕੰਮ, ਸੱਚੀ ਗੱਲ ਹੈ ਕਿ ਜਿੰਨਾ ਮਰਜ਼ੀ ਕਰ ਲਓ, ਆਪਣੇ ਕੰਮ ਮੁੱਕਦੇ ਨਹੀਂ ਦਿਨ ਰਾਤ।
ਹੈ, ਉਹੀ ਤਾਂ ਗੱਲ ਆ, ਮਿਹਨਤ ਕੌਣ ਕਰਕੇ ਰਾਜੀ ਅੱਜ ਕੱਲ? ਕੋਈ ਮਿਹਨਤ ਕਰਕੇ ਰਾਜੀ ਨਹੀਂ ਹੈਗਾ।
ਹਾਂ ਹਾਂ, ਇਹ ਤਾਂ ਸਾਰੇ ਇਹਨਾਂ ਕੋਲੇ ਪਤਾ ਕੀ ਹੈ, ਚੰਗੇ ਦਾ ਮੋਟਰਸਾਈਕਲ ਹੋਣ, ਚੰਗੇ ਮੋਬਾਈਲ ਹੋਣ, ਤੇ ਕੰਮ ਦਾ ਨਾ ਇਹਨਾਂ ਨੂੰ ਕਹੇ, ਉਹਦੀ ਗੋਲੀ ਵੱਜ ਜਾਂਦੀ ਆ ਮੇਰੇ ਸਾਲ ਕੜਿਆਂ ਦੇ।
ਹਾਂ, ਬਸ ਬਸ ਬਸ। ਹਾਂ, ਕੰਮ ਕਰਕੇ ਕਿੱਥੋਂ ਰਾਜੀ ਅੱਜ ਕੱਲ ਦੇ ਜਵਾਕ?
ਹਾਂ, ਕੰਮ ਨਹੀਂ ਕਰਦੇ ਜਮਾ ਡੱਕਾ ਵੀ।
ਆਹੀ ਤਾਂ ਰੌਲਾ ਸਾਰਾ।
ਹਾਂ, ਹੁਣ ਆ ਦੇਖ, ਮੈਨੂੰ ਫਲਾਨੀ ਚੀਜ਼ ਲੈ ਦੇ, ਢਿਮਕੀ ਲੈ ਦੇ, ਕੰਮ ਨਾ ਸੱਤੋ, ਕੰਮ ਨਾ ਨਾ।
ਤੂੰ ਕੋਈ ਬਈ ਕੰਮ ਤੇ ਅੜਕਾ ਦੇ ਇਹਨੂੰ, ਕੋਈ ਕੰਮ ਕਰਾ ਦੇ। ਮੈਂ ਵੀ ਤਾਂ ਲਾਉਣੀ ਇੱਥੇ ਸਟਾਲ ਹੈ, ਕੋਈ ਕੰਮ ਕਰ ਕਰਾ ਦੇ ਇਹਨੂੰ ਆਪਦਾ, ਜਿਹੜਾ ਖੜ ਕੇ ਕਰੇ ਆਪਦਾ।
ਦੇਖਦੇ ਆ ਚੱਲ, ਕਰਦਾ ਕਰਦਾ ਇਹਦੇ ਨਾਲ ਮੈਂ ਗੱਲ।
ਹੋਰ
ਚੰਗਾ ਭਾਈ, ਜਿਉਂਦੇ ਵਸਦੇ ਰਹੋ ਪੁੱਤ, ਵਧੀਆ ਕੰਮ ਕਰਿਆ ਕਰੋ।
ਚੰਗਾ ਬਾਈ।
ਆਇਆ ਬਾਪੂ, ਜਰਦ ਦੀ ਪੁੜੀ ਵੀ ਦਵਾਈ ਦੀ ਹੁਣ ਆ ਜਾ ਇੱਧਰ ਦੀ।
ਤੈਨੂੰ ਦਵਾਈ ਖੜਾ, ਮੈਨੂੰ ਮੇਰਾ ਬਲੱਡ ਵੱਧਦਾ ਜਾਂਦਾ, ਮੈਂ ਤੈਨੂੰ ਦੱਸਾਂ। ਉਰੇ ਆ, ਤੈਨੂੰ ਦੱਸਾਂ ਗੱਲ ਇੱਥੇ।
ਹਾਂ ਬਾਪੂ ਜੀ, ਕੀ ਕਹਿੰਦਾ ਸੀ? ਆ ਚੱਲੀਏ ਪਿੰਡ ਬਾਪੂ ਯਾਰ, ਉਹ ਮੇਰੇ ਕੋਲੇ ਵੀਡੀਓ।
ਉਹ ਤੂੰ ਬਹਿ ਜਾ, ਬਹਿ ਜਾ, ਤੂੰ ਬਹਿ ਜਾ ਇੱਕ ਮਿੰਟ, ਬਹਿ ਜਾ, ਤੈਨੂੰ ਤਾਂ ਗੱਲ। ਮੇਰੀ ਗੱਲ ਸੁਣ ਲੈ ਧਿਆਨ ਨਾਲ, ਹੁਣ ਮੇਰੇ ਕੋਲ ਝਾਕ ਲੈ, ਠੀਕ ਹੈ? ਮੈਂ ਹੁਣ ਕਿੰਨਾ ਚਿਰ ਕਮਾਈ ਜਾਊਂਗਾ? ਬੁੜੇ ਤਾਂ ਹੋਏ ਪਏ ਆ। ਜੇ ਕਮਾਉਂਗੇ ਤਾਂ ਹੀ ਚੰਗੇ ਰਹੋਗੇ ਤੁਸੀਂ। ਹੁਣ ਮੈਂ ਤੈਨੂੰ ਦੱਸਾਂ, ਮੇਰੀਆਂ ਗੱਲਾਂ ਸਾਰੀਆਂ ਨੋਟ ਕਰ ਲੈ, ਹੁਣ ਤੁਹਾਡੇ ਕੰਮ ਆਉਣਗੀਆਂ। ਵੀ ਐਂ ਤੋਰੇ ਫੇਰੇ ਦਾ ਨਹੀਂ ਕੰਮ ਚੱਲਦਾ ਇਹ, ਕਿ ਐਂ ਨਿਕਲ ਗਏ, ਕਦੇ ਐਂ ਨਿਕਲ ਗਏ। ਉਹ ਕੁੜੀ ਤੈਨੂੰ ਦਿਖਾ ਕੇ ਲਿਆਇਆ ਸੀ, ਕਿੰਨੂਆਂ ਦੇ ਉੱਥੇ ਲਾਈ ਬੈਠੀ ਅੱਡਾ। ਕੰਮ ਕਰਨੇ ਪੈਂਦੇ ਆ ਸਾਰਿਆਂ ਨੂੰ। ਸਿਰ ਜਾ ਨਾ ਮਾਰੀ ਚੱਲ ਚੱਕੀ ਰੋੜੇ ਵਾਂਗੂ, ਮੈਂ ਤੈਨੂੰ ਦੱਸਾਂ।
ਬਾਪੂ ਕੀ ਕਰਗੇ,
ਕਰਗੇ ਕੀ? ਕੰਮ ਕਰੋ, ਹੋਰ ਕੀ ਕਰੋ?
ਵਿਹਲੇ ਵਿਹਲੇ ਰਹਿਣ ਨੂੰ ਸਾਡਾ ਜੀ ਨਹੀਂ ਕਰਦਾ, ਨਾ ਨਸ਼ੇ ਕਰਨ ਨੂੰ ਜੀ ਕਰਦਾ।
ਹੂੰ
ਵੀ ਇਹ ਕਰ ਲਈ, ਸਰਕਾਰਾਂ ਨੇ ਸਾਡੇ ਨਾਲ ਝੂਠੇ ਵਾਅਦੇ ਕੀਤੇ, ਘਰ ਘਰ ਆ ਕੇ ਨੌਕਰੀ ਦੇਵਾਂਗੇ। ਕੀ ਕਰਗੇ ਅਸੀਂ ਹੁਣ?
ਉਹ ਤਾਂ ਪਤਾ ਹੈ, ਸਰਕਾਰਾਂ ਤਾਂ ਸਭ ਕੁਝ ਕਰਦੀਆਂ। ਜੇ ਹੁਣ ਨਹੀਂ ਨੌਕਰੀ ਹੁੰਦੀ, ਨੌਕਰੀ ਨਹੀਂ ਕਿਵੇਂ ਝਾਕੀ ਜਾਊਂ ਤੁਹਾਨੂੰ ਨੌਕਰੀ ਮਿਲੇ। ਜੇ ਨਹੀਂ ਮਿਲਦੀ, ਹੋਰ ਕੰਮ ਤਾਂ ਫਿਰ ਕਰੋ ਕੋਈ। ਇਹ ਤਾਂ ਪਤਾ ਹੀ ਆਪਾਂ ਸਭ ਨੂੰ।
ਚਲੋ
ਅੱਛਾ, ਨੌਕਰੀ ਦੇ ਵੀ ਕਾਗਜ਼ ਪੱਤਰ ਭਰੇ ਚਲੋ ਨਾਲ ਦੀ ਨਾਲ, ਪਰ ਇਹ ਤਾਂ ਨਹੀਂ ਜਮਾਂ ਹੀ ਕੰਮ ਛੱਡ ਦਿਓ।
ਚਲੋ ਬਾਪੂ, ਤੁਸੀਂ ਕਹਿਤਾ। ਬਾਪੂ, ਅੱਜ ਮੈਂ ਸਰਕਾਰਾਂ ਤੇ ਨਿਰਭਰ ਨਹੀਂ ਰਹਿਣਾ, ਮੈਂ ਵੀ ਕੋਈ ਨਾ ਕੋਈ ਪ੍ਰਾਈਵੇਟ ਜਾਂ ਜੌਬ ਦੇਖੂੰਗਾ ਜਾਂ ਕੋਈ ਆਪਦਾ ਕੰਮ।
ਹੂੰ ਚੰਗਾ ਚੰਗਾ, ਮੇਰਾ ਵੀ ਮਨ ਖੁਸ਼ ਹੋ ਜੇ ਜੇ ਕਿਸੇ।
ਤੈਨੂੰ ਤੰਗ ਨਹੀਂ ਹੋਣ ਦਿੰਦਾ ਬਾਪੂ। ਇਸ ਔਰਤ ਨੇ ਮੇਰਾ ਅੱਖਾਂ ਖੋਲਤੀਆਂ ਖੋਲਤੀਆਂ ਬਾਪੂ, ਪਰ ਅੱਜ ਤੋਂ ਬਾਅਦ ਮੈਂ ਹੁਣ ਤੇਰਾ ਪੁੱਤ ਬਣ ਕੇ ਵੀ ਕੰਮ ਕਰੂੰਗਾ, ਆਪਦਾ ਕੰਮ ਕਰਨਾ।
ਹਾਂ, ਖੁੱਲ ਗਿਆ ਨਾ ਫਿਰ। ਠੀਕ ਹੈ, ਚੰਗਾ, ਸ਼ਾਬਾਸ਼ ਸ਼ਾਬਾਸ਼ ਜੀ, ਮੇਰੀ ਇੰਨੀ ਗੱਲ ਸੁਣ ਲਈ।
ਸਤਿ ਸ਼੍ਰੀ ਅਕਾਲ ਜੀ ਸਾਡੀ ਟੀਮ ਵੱਲੋਂ ਸਾਰਿਆਂ ਨੂੰ। ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖੀ, ਤੁਹਾਨੂੰ ਕਿੱਦਾਂ ਦੀ ਲੱਗੀ ਜੀ ਕਮੈਂਟ ਕਰਕੇ ਜਰੂਰ ਦੱਸਣਾ। ਔਰ ਜਿਹਨੇ ਜਿਹਨੇ ਵੀ ਹਜੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਸਬਸਕ੍ਰਾਈਬ ਕਰ ਲਓ। ਮੇਰੇ ਚੈਨਲ ਦਾ ਨਾਮ ਹੈ ਜੀ HARJOT FILMZ। ਸੋ ਮੇਰੇ ਨਿਊ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਨਾ ਜੀ। ਸਾਡੀ ਕਹਾਣੀ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਣਾ। ਸੋ ਸਾਡੀ ਛੋਟੀ ਜਿਹੀ ਟੀਮ ਵੱਲੋਂ ਤੁਹਾਡਾ ਸਾਰਿਆਂ ਦਾ ਧੰਨਵਾਦ। ਸਤਿ ਸ੍ਰੀ ਅਕਾਲ।